ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਤੁਸੀਂ ਵੀ ਬੋਲੋ ਕੁਛ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਵੀ ਠੀਕ ਠਾਕ, ਤੁਸੀਂ ਸੁਣਾਓ ਹਾਲ ਚਾਲ ਠੀਕ ਠਾਕ ਆ?
ਸਤਿ ਸ੍ਰੀ ਅਕਾਲ ਜੀ।
ਜੋਤੀ ਭਾਜੀ ਅਸੀਂ ਠੀਕ ਆ, ਤੁਸੀਂ ਸੁਣਾਓ? ਸਾਡੇ ਨੱਕ ਬੰਦ ਵਾ, ਪੋਲੂਸ਼ਨ ਬੜਾ ਇੱਥੇ।
ਅੱਛਾ ਵੇ, ਬੇਇੱਜ਼ਤੀ ਕਰੀ ਜਾਂਦਾ ਓਏ,
ਏਦਾਂ ਕਰੀ ਜਾਵੇ ਇੱਥੇ ਨਾ ਵੈਦਰ ਸੈੱਟ ਜਿਹਾ ਨਹੀਂ ਹੋਣ ਡਿਆ।
ਲੋਕਾਂ ਨੇ ਆਖਣਾ ਇੱਥੋਂ ਜੰਮ ਕੇ ਏਡਾ ਹੋ ਕੇ ਗਿਆ ਸੀ।
ਜੋਤੀ, ਮੈਂ ਨਾ ਜਦੋਂ ਇਹ ਬੰਬੇ ਗਏ ਤੇ ਮੈਂ ਬਾਬੇ ਨੂੰ ਚੇਤਾ ਕਰਾਇਆ, ਮੈਂ ਬਾਬਾ ਇਹ ਉਹ ਜਗ੍ਹਾ ਇੱਥੋਂ ਮੈਂ ਜਦੋਂ ਪਿੰਡ ਗਿਆ ਤੇ ਮੈਂ ਪਿੰਡ ਜਾ ਕੇ ਮਿੱਟੀ ਲੱਗ ਗਈ, ਮੈਂ ਕਿਹਾ ਇੱਥੇ ਤੇ ਕਚਰਾ ਹੀ ਬੜਾ।
ਇੱਥੋਂ ਹੀ ਗਿਆ ਵਾ। ਹਾਂ,
ਆਹੋ, ਨਿੱਕਾ ਜਿਹਾ ਹੁੰਦਾ ਸੀ।
ਅਸੀਂ ਚੱਲੇ ਆ ਅੱਜ ਫੇਰ ਲੁਧਿਆਣੇ।
ਪੈਰਾਂ ਨੂੰ
ਅਰਕਾਂ ਲੁਧਿਆਣੇ ਨਾ ਇੱਕ ਡੇਢ ਮਹੀਨੇ ਚ, ਦੋਵਾਂ ਮਹੀਨਿਆਂ ਦੇ ਵਿੱਚ ਤੀਜਾ ਗੇੜਾ ਨਾ।
ਤੀਜਾ ਗੇੜਾ।
ਵੈਰੀ ਫਸਟ ਟਾਈਮ
ਹਾਂ, ਤੇ ਫਸਟ ਟਾਈਮ ਕਿਉਂ ਤੀਜਾ
ਮੇਰਾ ਵੈਰੀ ਫਸਟ ਟਾਈਮ, ਮੈਂ ਨਹੀਂ ਗਿਆ, ਬਹੁਤ ਚਿਰ ਹੋ ਗਿਆ। ਵੈਰੀ ਫਸਟ ਟਾਈਮ ਤਾਂ ਹੀ ਕਹਿਣਾ, ਆਫਟਰ ਲੌਂਗ ਟਾਈਮ।
ਇੱਦਾਂ ਗਿਆ ਨਾ, ਵੈਰੀ ਫਸਟ ਟਾਈਮ ਬੜਾ ਚਿਰ ਹੋ ਗਿਆ।
ਮੈਨੂੰ ਮਤਲਬ ਨਿੱਕੇ ਹੁੰਦੇ ਗਏ ਬਾਬੇ ਦੇ ਸਹੁਰੇ ਗਏ, ਬਾਬੇ ਮੰਗਲ ਸਹੁਰੇ, ਤੇ ਉਦੋਂ ਹੀ ਆਪਾਂ ਜਾਂਦੇ ਰਹੇ ਆ,
ਉਦੋਂ ਹੀ ਜਾਂਦੇ ਰਹੇ, ਮੁੜ ਕੇ ਕਿੰਨਾ।
ਆਹ ਉਦਾਂ ਆਪਾਂ ਲੁਧਿਆਣੇ ਗੇੜਾ ਵੀ ਨਹੀਂ ਏਡਾ ਰਿਹਾ ਅਰਕਾਂ।
ਬਾਅਦ ਚ ਗਏ ਨਹੀਂ ਆ। ਤੇ ਮੈਨੂੰ ਲੱਗਦਾ ਵਾ ਵੀ ਜੋ ਬਾਬੇ ਹੋਣੀ ਬਾਹਰ ਗਏ ਆ, ਬਾਬੇ ਹੋਣੀ ਤੇ ਆਪ ਕਿੰਨੇ ਚਿਰ ਬਾਅਦ ਗੇੜਾ ਮਾਰਿਆ ਵਾ, ਲਾਸਟ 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 ਈਅਰ, 2 ਸਾਲ ਪਹਿਲਾਂ।
ਤੇ ਵੇਖੋ ਵੀ ਤਾਜਕ ਦੀ ਗੱਲ ਵੇਖੋ ਵੀ ਅਸੀਂ ਸ਼ਾਪਿੰਗ ਕਰ ਵੀ ਲਈ ਆ ਤੇ ਆ ਫੇਰ ਸ਼ਾਪਿੰਗ ਦਾ ਹੀ ਗੇੜਾ ਵਾ, ਤੇ ਪਰ ਇਹ ਫੇਰ ਬੀਬੀਆਂ ਦੀ ਆ।
ਇਹ ਸਾਡੀ ਬਾਹਰ ਵਾਲੀ ਮਾਸੀ ਦੀ ਆਈ ਤੇ ਬਸ ਨਾਲ ਡਰਾਈਵਰ ਵਾ ਇਹਦੇ।
ਸਵਾਪਿੰਗ ਨਹੀਂ ਮੁੱਕਣ ਦੀ ਸਾਡੇ ਬੀਬੀਆਂ ਦੀ।
ਹਾਂ,
ਅੱਜ ਕਿੱਥੇ ਜਾਣਾ ਮੰਮੀ ਆਪਾਂ?
ਅੱਜ
ਨਵੀਂ ਦੁਕਾਨ ਤੇ।
ਅੱਜ ਨਵੀਂ ਦੁਕਾਨ ਤੇ ਜਾਣਾ ਸੀ। ਵਾਹ,
ਵਿੱਕੀ ਪੰਜਾਬੀ
ਜਿੱਦਾਂ ਨਹੀਂ ਵਿੱਕੀ ਪੰਜਾਬੀ ਨਹੀਂ ਆ, ਨਾ
ਕਿਹੜੀ? ਹਾਂ,
ਵਿੱਕੀ ਪੰਜਾਬੀ ਤੇ ਜਾਣਾ।
ਨਾ ਨਾ ਨਾ, ਵਿੱਕੀ ਕ੍ਰੀਏਸ਼ਨ।
ਨਹੀਂ, ਵਿੱਕੀ ਪੰਜਾਬੀ ਹੀ ਪਹਿਲਾਂ, ਹੁਣ
ਹਾਂ, ਹੁਣ ਕ੍ਰਿਸ਼ਨ।
ਨਹੀਂ ਹੈਗਾ ਤਾਂ ਚਲੋ ਪੰਜਾਬੀ ਆ, ਵਿੱਕੀ ਕ੍ਰੀਏਸ਼ਨ ਤੇ ਜਾਣਾ
ਕ੍ਰਿਸ਼ਨ।
ਨਹੀਂ, ਉਹਨੇ ਦੁਕਾਨ ਦਾ ਨਾਂ ਰੱਖਿਆ ਸੀ।
ਵਾ।
ਓਏ ਓਏ ਧੁੱਪ ਲੱਗ ਗਈ ਓਏ।
ਤੇ ਫਿਲਹਾਲ ਤੇ ਅਸੀਂ ਹਲੇ ਉਦਾਂ ਜਲੰਧਰ ਦੇ ਕੋਲ ਹੀ ਆ। ਤੇ ਅੱਜ
ਮਾਸੀ ਸੂਟ ਬਣਾਉਣ ਤੋਂ ਬਾਅਦ ਚ ਫੋਰ ਡਿਨਰ ਕਿੱਥੇ ਲੈ ਕੇ ਜਾਣਾ ਹੈਗਾ ਏ?
ਜਿੱਥੇ ਮੌਕਾ ਉੱਥੇ
ਸਾਨੂੰ ਨਜ਼ਾਰੇ ਲੱਗੇ ਕਿਤੇ, ਕੋਈ ਯੂਰਪੋਂ ਆਇਆ, ਕੋਈ ਅਮਰੀਕਿਓਂ ਆਇਆ ਤੇ ਕੋਈ ਬੰਬਿਓਂ ਆ ਚੱਲਿਆ ਵਾ।
ਹਾਂ, ਬੰਬੇ ਵਾਲੇ ਵੀ ਬੱਸ ਚੱਲ ਜਾਂਦੇ ਹੋਣੇ ਏਅਰਪੋਰਟ ਨੂੰ।
NRI ਆ ਗਏ ਬ్రో, NRI। ਓਏ ਆਪਾਂ ਛੱਡ, ਮਾਸੜ ਨੂੰ ਸਿੱਧਾ ਹੀ ਘਰ ਆਉਂਦੇ ਨੇ, ਘਰੋਂ ਰੋਟੀ ਖਾਣੀ ਚੱਲ ਚੱਲੀਏ ਬਾਹਰ। ਆਪਾਂ ਸਾਰੇ ਉਧਰ ਭੁੱਖੇ ਹੀ ਆਈਏ ਲੁਧਿਆਣੇ। ਮਾਸੜ ਨੂੰ
ਇਹ ਨਾ
ਉਹ ਆਉਂਦਿਆ ਤੁਹਾਡੀ ਗੱਲ ਤੁਸੀਂ ਖਵਾਲਣੀ ਕਿ ਉਹਨੇ ਖਵਾਲਣੀ, ਫਿਰ ਅਕਲ ਨੂੰ ਹੱਥ ਮਾਰੂ।
ਉਹਨੇ ਕਹਿਣਾ ਸਾਲੇ।
ਅਬੇ ਜਾ ਨਾ, ਇਹ ਬੜੇ ਡਾਇਲੌਗ ਨਾ, ਅਬੇ ਜਾ ਨਾ। ਅਸੀਂ ਜਦੋਂ ਬੰਬੇ ਗਏ ਨਾ, ਉਹ ਜੋ ਅਸੀਂ ਵੜਾ ਪਾਓ ਖਾਦੇ ਉੱਥੇ, ਵਿਆਹ ਵਾਲੇ ਦਿਨ ਵੀ ਰਾਹ 'ਚ ਰੋਕ ਕੇ ਵੜਾ ਪਾਓ ਖਾਣ ਦੇ, ਬਰਾਤ ਤੇ ਜਾਣਾ ਤੇ ਪਹਿਲਾਂ ਰੇਹੜੀ ਤੇ ਰੋਕ ਕੇ ਤੇ ਵੜਾ ਪਾਓ ਖਾਣ ਦੇ, ਵਿਆਹ 'ਚ ਵੀ ਤੇ ਖਾਣਾ ਹੀ ਆ।
ਜਦੋਂ ਉਹਨਾਂ ਦੇ ਘਰ ਅੰਦਰ ਆਦਾ ਦੱਸਦਾ, ਉਹਨਾਂ ਦੇ ਘਰ ਬੜੇ ਵਧੀਆ ਪਕਵਾਨ ਚੱਲਣ ਡੇ, ਤੇ ਬਾਬਾ ਜਰਨੈਲ ਦਾ ਮੈਨੂੰ ਫੋਨ ਆਇਆ, ਕਿੱਥੇ?
ਕਮਲਿਆਂ ਦਾ ਥਾਂ।
ਮੈਂ ਕਿਹਾ ਅੰਦਰ ਬੈਠੇ। ਮੈਂ ਤੇ ਬਾਬਾ ਮਨਦੀਪ ਕਹਿੰਦਾ ਬਾਹਰ ਆਓ। ਬਾਹਰ ਗਏ ਤਾਂ ਇੰਨੇ ਵੜਾ ਪਾਓ ਮੰਗਾਏ ਬਾਬੇ ਕਿੱਧਰ ਨੇ।
ਡੀਜੇ ਵੜਾ ਪਾਓ, ਵੜਾ ਪਾਓ ਦਾ ਨਾ ਡੀਜੇ ਵੜਾ ਪਾਓ, ਬੜੇ ਬੜੇ ਫੇਮਸ ਵੜਾ ਪਾਓ ਉੱਥੇ।
ਡੀਜੇ ਡੀਜੇ ਵੜਾ ਪਾਓ। ਪਰ ਉਹ ਨੈਕਸਟ ਲੈਵਲ ਗੱਲਬਾਤ ਹੋ ਗਈ ਤੇ ਬਹੁਤ ਸਵਾਦ ਆਇਆ ਸੀਗਾ।
ਮੈਨੂੰ ਤੇਰਾ ਨੈਕਸਟ ਲੈਵਲ ਗੱਲਬਾਤ ਵਾਲਾ ਡਾਇਲੋਗ ਵੀ ਬੜਾ ਫੇਮਸ ਹੋਇਆ ਸੀ।
ਉਹ ਵਲੋਗਿੰਗ ਨਹੀਂ ਕਰਦਾ ਸੀ ਤੇ ਪਤਾ ਪਤਾ ਨਿਕਲ ਜਾਂਦਾ ਸੀ।
ਚਲੋ ਬਾਕੀ ਵੇਹਨੇ ਹੁਣ ਜਾ ਕੇ ਕਿੱਦਾਂ ਦੀ ਦੁਕਾਨ ਤੇ ਕੀ ਮਿਲਦਾ।
ਅਮਨ ਨੂੰ ਬੜਾ ਸਪੈਸ਼ਲ ਟ੍ਰੀਟਮੈਂਟ ਮਿਲਿਆ ਸੀ ਉੱਥੇ ਮਾਸੀ ਪਿੰਕੀ ਵਾਲੇ ਤੇ ਰਾਜਦੀਪ ਵੱਲੋਂ।
ਹਾਂ, ਨੈਕਸਟ। ਨਜ਼ਾਰੇ ਲੱਗੇ ਈ ਉੱਥੇ।
ਬਾਕੀ ਜਾ ਕੇ ਹੁਣ ਵੇਹਨੇ ਆਂ ਦੁਕਾਨ ਤੇ ਕੀ ਕੀ ਮਿਲਦਾ ਵਾ, ਕੀ ਕੀ ਨਹੀਂ। ਅਸੀਂ ਆਪਣਾ ਸਮਾਨ ਸ਼ਾਪਿੰਗ ਕਰ ਲਈ ਆ ਕੱਲ੍ਹ ਪਰਸੋਂ ਮੁੰਡਿਆਂ ਨੇ, ਤੇ ਹੁਣ ਕੱਲ੍ਹ ਨੂੰ ਸਾਡੇ ਕੱਪੜੇ ਮਿਲ ਜਾਣੇ ਤੇ ਬਸ ਇੰਨੀ ਸ਼ਾਪਿੰਗ ਡਨ ਵਾ। ਨਵੀਂ ਜੈਕਟ ਪਾਈ ਤੇ ਲੂੰ ਹੀ ਲੂੰ ਲੱਗ ਗਏ ਸਾਰੀ ਸ਼ਰਟ ਨੂੰ, ਪੈਂਟ ਨੂੰ। ਕੀ ਯਾਰ, ਇੱਧਰ, ਇੱਧਰ ਸਾਰੀ ਬਾਂਹ ਨੂੰ।
ਹੁਣ ਫੁੱਲ ਗਏ।
ਤੇ ਜੈਕਟ ਹੈਗੀ।
ਹਾਂ, ਜਦੋਂ ਫੁੱਲ ਗਏ ਵਾਲ।
ਫੁੱਲ ਗਏ, ਫੁੱਲ ਗਏ ਭਰਾਵਾ, ਸੋਹਣਾ ਲੱਗਣ ਡਿਆ ਵਾ।
ਇੱਥੇ ਆ ਕੇ ਕਰਲ ਪੈਣੇ ਹਟ ਕੇ, ਉੱਥੇ ਆਪੇ ਪੈ ਜਾਂਦੇ ਸੀ ਯਾਰ।
ਇਹ ਇੰਡੀਆ ਵਾ, ਇੱਥੇ ਚੰਗੇ ਚੰਗਿਆਂ ਦੇ ਵੱਟ ਕੱਢ ਦਈਦੇ ਅਸੀਂ। ਇੱਥੇ ਇਹ ਇੰਡੀਆ, ਇੱਥੇ ਚੰਗੇ ਚੰਗਿਆਂ ਦੇ ਵੱਟ ਨਿਕਲ ਜਾਂਦੇ ਆ। ਸਿੱਧੇ ਹੋ ਗਏ ਵਾਲ, ਸਟ੍ਰੇਟ ਹੋ ਗਏ।
ਨਹੀਂ ਆ।
ਮੋਨੂ, ਆਹ ਤੇ ਬਾਹਰ ਹੀ ਰਹਿ ਗਿਆ ਲਹਿੰਗਾ। ਉਹ ਵਿਚਾਰੀ ਕੱਲੀ ਖਿਲਾਰੀ ਬਾਹਰ। ਹਾਏ, ਮੋਨੂ ਨੇ ਵੀਡੀਓ ਚਾਲੂ ਹੋਈ, ਪਹਿਲਾਂ ਐਨਕ ਲਾਈ ਉਹ, ਬਾਕੀ ਕੰਮ ਬਾਅਦ ਚ।
ਮੇਰੀ ਗੱਲ ਸੁਣ।
ਹਾਂ।
ਮੈਨੂੰ ਦਿਖਣ ਕੋਈ ਨਹੀਂ ਡਿਆ। ਮੰਮੀ ਕਹਿੰਦੀ ਕਿ ਮੈਨੂੰ ਲਹਿੰਗਾ ਪਸੰਦ ਆ ਗਿਆ ਤੇ ਮੈਂ ਨਹੀਂ ਹੋਣਾ।
ਅੱਜ ਨਹੀਂ ਹੋਣਾ। ਐਨਕ ਲਾ ਦੇ ਨਾ ਭਾਬੀ ਨੂੰ, ਦਿਖੇ ਹੀ ਨਾ ਕੋ। ਨਹੀਂ ਆਉਣਾ ਪਸੰਦ।
ਨਹੀਂ ਹੋਣਾ ਲਹਿੰਗਾ ਪਸੰਦ।
ਨਹੀਂ, ਮੈਂ ਨਹੀਂ ਲੈਣਾ ਆਂਹਦੀ।
ਹਾਂ, ਉਹਨੂੰ ਪਤਾ ਵਾ, ਸਿਆਣੀ ਆ।
ਬਸ ਇੰਨੀ ਦੁਕਾਨ ਵਾ ਮਾਸੀ? ਇਹੋ ਹੀ ਆ ਦੁਕਾਨ? ਅੱਛਾ, ਆਨਲਾਈਨ ਵਾ, ਠੀਕ ਆ। ਫੇਰ ਆਹ ਵੀਡੀਓ ਤੋਂ ਬਾਅਦ ਚ ਹੋਰ ਜਾਣ ਕੇ ਵਧੀਆ ਵਧੀਆ ਵਿਖਾਇਓ ਸਾਨੂੰ। ਆਹੋ।
ਪਰ ਜਦੋਂ ਅਸੀਂ ਆਏ ਸੀ ਨਾ ਭੈਣ ਜੀ, ਉਦੋਂ ਇੱਥੇ ਤੁਹਾਡੀ ਦੁਕਾਨ ਤੇ ਬਹੁਤ ਕੱਪੜਾ ਸੀ।
ਹਾਂ, ਸਟਾਕ।
ਉਦੋਂ ਇੱਧਰ ਵੀ ਕੱਪੜਾ ਸੀ, ਉੱਧਰ ਵੀ ਸੀ।
ਹਾਂਜੀ ਦੀਦੀ, ਪਹਿਲੇ ਉੱਧਰ ਚਲੀ ਗਈ ਸ਼ਾਪ ਘੁਮਾਰ ਮੰਡੀ।
ਯਾਰ, ਮੈਂ ਦੁਕਾਨ ਦਾ ਤੇ ਬਾਹਰੋਂ ਬੋਰਡ ਹੀ ਨਹੀਂ ਵਿਖਾਇਆ। ਬਾਹਰ ਜਾਂਦਿਆਂ ਵਿਖਾਉਣੇ, ਹੁਣ ਚੇਤਾ ਰੱਖਿਓ, ਦੁਕਾਨ ਦਾ ਬੋਰਡ ਵਿਖਾਉਣਾ ਆਪਾਂ। ਆਹੋ, ਬਾਅਦ 'ਚ ਨਾਲੇ ਪਤਾ ਕੀ ਆ, ਬਾਅਦ 'ਚ ਵੀਡੀਓ ਵੇਖ ਕੇ ਤੇ ਫਿਰ ਨੰਬਰ ਮੰਗਣਾ ਸਾਰਿਆਂ ਨੇ, ਤੇ ਆਪਾਂ ਉਹ ਚੇਤੇ ਨਾਲ ਦਿਖਾਉਣਾ ਦਿਖਾਉਣਾ। ਲੈ, ਆਹ ਕਲਰ ਬਹੁਤ ਵਧੀਆ ਲੱਗਦਾ ਮੈਨੂੰ। ਮੈਨੂੰ ਇਹ ਨਹੀਂ ਪਤਾ ਕੀ ਚੀਜ਼ ਵਾ, ਪਰ ਆਹ ਕਲਰ ਬਹੁਤ ਸੋਹਣਾ ਲੱਗਦਾ ਆਹ ਵਾਲਾ। ਇਧਰ ਵੀ ਲਹਿੰਗਾ ਹੈ। ਕੀ ਆ? ਕੀ ਆ? ਲੰਗਾ?
ਉਹ ਕਿੱਥੇ ਗਈ ਆਪਣੀ ਅਮਨ ਕੌਰ?
ਮਾਸੀ ਦਾ ਇਰਾਦਾ ਆ ਕਿ ਖਰਚਾ ਦਈਏ ਫੇਰ ਕੇ। ਮੈਨੂੰ ਸਮਝ ਨਹੀਂ ਆਉਂਦੀ, ਅਮਨ ਭਾਬੀ ਲਹਿੰਗੇ ਇੰਨੇ ਬਣਾਈ ਤੇ ਜਾਂਦੀ ਆ, ਪਾਉਣੇ ਕਿੱਥੇ ਆ ਇਹਨੇ? ਇੰਨੇ ਤੇ ਇੰਨੇ ਤੇ ਵਿਆਹ ਵੀ ਨਹੀਂ ਆ ਜਿੰਨੇ ਲਹਿੰਗੇ ਸੂਟ ਬਣ ਗਏ ਆ।
ਲਿਆ ਉਹਨੇ ਇੱਕ ਵੀ। ਆਹ ਨਹੀਂ ਉਹ ਲੈਂਦੀ, ਆਹ ਨਿੱਕੀ ਕੁੜਤੀ ਵਾਲਾ।
ਇੱਕ ਦਿਨ ਵੀ ਨਹੀਂ ਵਿਆਹ ਤੋਂ।
ਨਾ, ਇੱਕੋ ਮਿੰਟ ਰੁਕ ਜਾਓ। ਪਰ ਅਮਨ ਭਾਬੀ ਕੋਲ ਹੈਗੇ ਆ, ਇੰਨੇ ਵੱਧ ਹੈਗੇ ਆ, ਜਿੱਦਣ ਵਿਆਹ ਮੁੱਕ ਗਏ, ਜਿਹੜਾ ਨਾ ਪਿਆ ਹੋਇਆ ਨਾ ਘਰੇ ਪਵਾਉਣਾ। ਇਹ ਮੰਮੀ ਨੂੰ ਵੀ ਏਦਾਂ ਕਰਨਾ ਸੀ।
ਹਾਏ ਹਾਏ, ਭਾਬੀ ਨੇ ਲਹਿੰਗੇ ਥੋੜ੍ਹੀ ਲਏ ਆ ਉਹਨੇ।
ਪਰ ਸੂਟ ਤੇ ਲਏ ਹੀ ਆ। ਵੇ ਵਿੱਕੀ ਪੰਜਾਬੀ ਸੂਟਸ, ਵਿੱਕੀ ਕ੍ਰੀਏਸ਼ਨ ਲੁਧਿਆਣਾ ਦੇ ਨੰਬਰ ਦੋ ਥੱਲੇ। ਬਾਥਰੂਮ ਅਮਨ ਗਿਆ। ਗਲੀ ਜਿਹੀ ਚ ਦੁਕਾਨ ਆ, ਇਹ ਬਾਅਦ ਚ ਲੋਕੇਸ਼ਨ ਵਿਖਾਉਣੇ ਆ। ਦੁਕਾਨ ਸੋਹਣੀ ਨਾ ਓਦਾਂ, ਖਾਲੀ ਖਾਲੀ ਜਿਹੀ ਆ ਨਾ, ਬਾਹਲੀ ਭੀੜ ਜਿਹੀ ਨਹੀਂ।
ਜਿਹੜਾ ਤੂੰ ਪਰਸ ਫੜਿਆ ਨਾ, ਪਰ ਨਾਲ ਮੈਚਿੰਗ।
ਇਹ ਤੇ ਮਾਸੀ ਦਾ ਵਾ।
ਮਾਸੀ ਦਾ ਪਰ।
ਡਾਲਰ।
ਕੱਟ ਲਾ।
Dollar in rupees. Dollar, dollar ਵੀ ਹੈਗੀ।
ਮੋਨੂ ਕਿਆ ਲੱਗਣ ਡਿਆ ਯਾਰ, ਬਾਹਲਾ ਫੱਬਣ।
ਫੁਕਰੀ ਪੂਰੀ।
ਬਾਹਲਾ ਫੱਬਣ ਡਿਆ।
ਆ ਪੂਰਾ ਭੂਏ ਚੜਾਉਣ ਵਾਲਾ ਪ੍ਰੋਗਰਾਮ।
ਪਰਸ ਕੱਛ ਚ ਲੈ ਨਾ, ਫੇਰ ਗੱਲ ਬਣਦੀ ਆ।
ਕਰ ਲੋ ਅਗਲਾ, ਕਰ ਲੋ ਅਗਲਾ। ਸਰ ਇੱਕ ਫੋਟੋ, ਸਰ ਇੱਕ ਫੋਟੋ, ਕਰ ਲੋ ਜਰਾ।
ਪਰਸ ਕਿੱਦਾਂ ਕੱਛ ਚ ਲਿਆ ਮਾਸੀ ਦਾ? ਮਾਸੀ, ਇਹਨੂੰ ਦੱਸ ਕੇ ਦਿੱਤਾ ਵਿੱਚ ਪੈਸੇ ਆ।
ਗੱਲ ਸੁਣ ਲਾ, ਇਹ ਚਾਹੁੰਦੇ ਆ ਆਲਡੋ ਦੇ ਤੇ ਮਾਈਕਲ ਕੋਰਸ ਦੇ ਪਰਸ ਉਹਦੇ ਮੁੰਡੇ ਵਾਲੇ ਵੀ।
ਉਹ ਤੇ ਨਹੀਂ, ਪਰ ਆਹ ਤੇ ਬੀਬੀਆਂ ਵਾਲਾ ਹੀ ਆ।
ਨਹੀਂ, ਇਹ ਤੂੰ ਨੀ ਦਿਖਾਉਣ ਡਿਆ।
ਕੇਟ ਸਪੇਡ।
ਤੂੰ ਹੀ ਦਿਖਾਉਣ ਡਿਆ। ਇੰਨਾ ਮੈਨੂੰ ਪਤਾ ਨਹੀਂ ਉਹ।
ਹਾਂ।
ਪੈਸੇ ਦੀ ਗੱਲ।
ਕੇਟ ਸਪੇਡ।
ਪਰਸ ਭਾਵੇਂ ਹੈ ਕਿਹੜਾ ਵਾ? ਨਿਊਯਾਰਕ ਦਾ ਪਰਸ ਵਾ। ਕੈਟ ਸਪੇਡ।
ਕੇਟ ਸਪੇਡ ਵਾ, ਕੈਟ ਸਪੈਡ ਨਹੀਂ।
ਕੇਟ ਜੋ ਵੀ ਆ। ਪ੍ਰੋਨੰਸੀਏਸ਼ਨ ਥੋੜੀ ਥਰਡ ਹੋ ਜਾਂਦੀ ਆਪਣੀ। ਬੰਦੇ ਇਹੀ ਆ।
ਮਾਸੀ ਨੂੰ ਨਾ ਤੂੰ ਗਵਾ ਹੁਣ। ਮਾਸੀ ਤੇ ਤੇਰੀ ਗੱਲ ਪੁੱਛ ਲਾ, ਕੀ ਗੱਲਾਂ ਕਹੀਆਂ ਇਹਨੇ, ਦੱਸ ਦੋ ਇੱਕ ਵਾਰ।
ਮਨੀ ਮੇਕਰ ਤੇ ਮਨੀ ਸਪੈਂਡਰ ਬੰਦੇ।
ਸਭ ਗੱਲਾਂ ਦਾ ਪਤਾ ਮਾਸੀ।
ਮੇਕਰ ਜਾਂ ਸਪੈਂਡਰ ਉਧਰ ਗਏ ਬਾਥਰੂਮ ਚ।
ਮੇਕਰ ਹੋਵਾਂਗੇ ਤੇ ਸਪੈਂਡਰ ਹੋਵਾਂਗੇ। ਮਨੀ ਮੇਕਰ then Spender. ਆ ਜਾਓ ਇੱਥੇ, ਆ ਜਾਓ ਸੋਹਣਿਓ। ਇੱਧਰ ਆ ਜਾ ਅਮਨ, ਇੱਧਰ ਆ ਜਾਓ। What a beauty you.
ਪਹਿਲਾਂ ਮੁੜ ਕੇ ਮਾਂ ਨੂੰ ਐਂ ਤੇ ਮਾਂ ਤੂੰ ਨਾ ਮੁੜ ਕੇ ਏਡੀ ਦੂਰੋਂ ਲੈਣ ਨਹੀਂ ਆਈ।
ਆਹ ਵੇਖੋ ਭੈਣ ਜੀ।
ਵੇਖੋ ਭੈਣ ਜੀ।
ਮੈਂ ਸਿੱਖ ਗਿਆ ਹੁਣ ਆਹ ਕੰਮ ਬਸ ਮਾਸੀ, ਮੈਂ ਆਹ ਕੰਮ ਸਿੱਖ ਗਿਆ ਵਾਂ ਜਿੱਦਾਂ ਦੁਕਾਨਦਾਰੀ ਦੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਸਿੱਖ ਗਿਆ ਸੂਟ ਕਿੱਦਾਂ ਵਿਖਾਈਦਾ ਵਾ। ਮੈਂ ਤੁਹਾਨੂੰ ਇਹ ਵੀ ਦੱਸ ਦੂੰ ਤੁਹਾਨੂੰ ਪਸੰਦ ਕਿਹੜੀ ਕਿਹੜੀ ਚੀਜ਼ ਆਉਣੀ ਹੈ। ਗਾਂਹ ਨੂੰ ਹੋ ਜਾਓ, ਗਾਂਹ ਨੂੰ ਹੋ ਜਾਓ।
ਦੀਦੀ, ਟੇਬਲ ਹੈਵੀ ਹੈ, ਆਣਾ ਨਹੀਂ ਇੱਧਰ। ਇੱਕੋ ਹੀ ਕਲਰ ਆਉਂਦਾ ਜੀ, ਹੋਰ ਕੋਈ ਬਾਕੀ।
ਇੱਕ ਤੁਸੀਂ ਨਾਭੀ ਕਲਰ ਚ ਵੀ ਫੋਟੋ ਪਾਈ ਸੀ ਨਾ ਇਦਾਂ ਦੀ।
ਨਾਭੀ ਨਹੀਂ ਸੀ, ਵਾਈਨ ਕਲਰ ਸੀ ਦੀਦੀ।
ਹਾਂ, ਵਾਈਨ, ਉਹ ਨਾਭੀ ਨਹੀਂ, ਨਾਭੀ।
ਇਹ ਸਲਵਾਰ ਸੂਟ ਨਾਲ, ਮਤਲਬ ਇਹਦੀ ਬਾਟਮ ਪਲੇਨ ਹੈ, ਸ਼ਰਾਰੇ ਗਰਾਰੇ ਜੋ ਮਰਜ਼ੀ ਬਣ ਜੂਗੇ। ਬਹੁਤ ਬਿਊਟੀਫੁਲ ਹੈ ਪੀਸ, ਪਿਓਰ।
ਰੈਡੀ ਕਰਵਾ ਕੇ ਦੇਣਾ ਵਾ।
ਆਹ ਸਿਲਾਈ ਕਰਾ ਕੇ
ਸਿਲਾਈ ਕਰਾ ਕੇ ਦੇਣਾ, ਫਿਰ ਕੱਪੜਾ ਐਕਸਟਰਾ ਲੱਗਣਾ ਫਿਰ, ਹੈ ਨਾ?
ਫਿਰ ਨਵਾਂ ਬਣਾਊਂਗਾ ਨਾ ਪੀਸ।
ਇੰਨੇ ਕੱਪੜੇ ਚ ਨਹੀਂ ਗੱਲ ਬਣਨੀ ਹੈਗੀ।
ਪਿਓਰ ਕਰੇਪ ਦੀ ਬਾਟਮ। ਤੁਸੀਂ ਮੈਨੂੰ ਸਾਈਜ਼ ਦਿਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਮੈਨੂੰ ਸਾਈਜ਼ ਦੱਸੋ, ਮੈਂ ਬਣਾ ਦਿਆਂਗਾ।
ਕਿੰਨੇ ਦਿਨਾਂ
ਕੀ ਲਾਓਗੇ ਭੈਣ ਜੀ ਤੁਸੀਂ?
4-5
ਆਹ ਵੇਖੋ ਭਾਜੀ।
ਰੁਮਾਲ ਹੈ।
ਮੋਨੂ ਇਦਾਂ ਖਿਲਾਰ ਦਿੰਦੇ ਨੇ।
ਜੀ, ਜੇ ਆ ਜਾਓ ਤਾਂ ਚੈੱਕ ਕਰਕੇ ਲੈ ਜਾਓ।
ਇਦਾਂ ਕਰ ਦਿੰਦੇ ਨੇ। ਆਹ ਵੇਖੋ ਭੈਣ ਜੀ।
ਬਾਕੀ ਆ ਗਿਆ।
ਨਵਾਂ ਸੂਟ ਆਇਆ।
ਮੈਂ ਕਹੂੰਗੀ ਡਿਲੀਵਰ ਵੀ ਮੈਂ ਤੁਸੀਂ ਆ ਜਾਓ।
ਤੁਹਾਡੇ ਲਈ ਸਿਰਫ ਤੇ ਸਿਰਫ 50,000 ਦਾ।
ਚੈੱਕ ਕਰਕੇ।
ਨਾ, ਸਿਰਫ ਤੇ ਸਿਰਫ ਕਹਿ ਕੇ 50,000।
ਏਦਾਂ ਕਰੀਏ, ਬਾਕੀ ਆ ਗਿਆ।
ਸਿਰਫ ਤੇ ਸਿਰਫ 50,000।
ਬਾਕੀ
ਹੈਂਡਮੇਡ ਕਢਾਈ ਆ ਭੈਣ ਜੀ, ਹੈਂਡਮੇਡ ਕਢਾਈ ਹੁੰਦੀ ਆ।
ਇੱਕ ਦਾ ਆਹ ਤਾਂ ਬਹੁਤ ਜ਼ਿਆਦਾ ਪਿਆਰੀ ਚੀਜ਼
ਉਹ ਵੇਖਿਆ ਵੇਖਿਆ, ਹੁਣ ਮੈਂ ਜੋ ਕਿਹਾ ਭਲਾ ਉਦਾਂ ਕਰ ਦੇਣੇ ਨਹੀਂ ਹਲਾ।
ਹੈਂਡ ਵਰਕ ਹੁੰਦਾ ਵਾ।
ਆ। ਦੇਖੋ ਦੀਦੀ,
ਹਾਂ,
ਆਹ ਬਹੁਤ ਸੋਹਣਾ ਹੈ।
3 ਮੀਟਰ ਤੇ ਇਹ ਸੀਤਾ ਸੀ ਪੀਸ ਦਿਖਾਵਾਂ, ਕਿਸੇ ਦੀ ਸ਼ਿਪਮੈਂਟ ਜਾਣੀ ਹੈ।
ਨਹੀਂ ਲੱਗਿਆ ਹੈ।
ਹੁਣ ਆਪਣੇ ਨਾਲ ਲਾ ਕੇ।
ਇੱਕ ਜਣੀ ਦਾ ਆ ਲੈ ਜੱਸ ਦਾ, ਜੱਸ ਦਾ ਜ਼ਿਆਦਾ
ਨਹੀਂ, ਏਦਾਂ ਨਹੀਂ, ਭਾਬੀ ਕਹਿੰਦੀ ਕੱਪੜਾ ਨਾਲ ਲਾ ਕੇ ਦਿਖਾਓ। ਮੈਂ ਇੰਨੀ ਨੈਕਸਟ ਲੈਵਲ ਦੁਕਾਨਦਾਰੀ ਨਹੀਂ ਕਰਨੀ ਹੈਗੀ।
ਭੈਣ ਜੀ, ਆਹ ਸੂਟ ਜਿਹੜਾ ਨਾ ਔਰੇਂਜ ਕਲਰ ਦਾ,
ਹੈ।
ਲਾਈ ਵੀ ਹੋ ਸਕਦਾ।
ਮੇਰੀ ਵਹੁਟੀ ਤੇ ਬਹੁਤ ਸੋਹਣਾ।
ਨਹੀਂ, ਪਰ ਆਹ ਰੰਗ
ਅਮਨ, ਆ ਵੀ ਕਰੋ ਉੱਤੇ।
ਮੋਨੂ ਔਰੰਜ ਹੀ ਬਣਾ ਬਣਾ ਦੇਈ ਜਾਂਦਾ ਅਮਨ ਭਾਬੀ ਨੂੰ।
ਜੱਸ ਦੱਸ
ਇਹ ਆ।
ਡਾਈ ਵੀ ਉੱਪਰ।
ਆ
ਮੋਨੂ, ਇਹ ਔਰੰਜ ਨਹੀਂ ਆ, ਐਨਕਾਂ ਲਾ ਕੇ ਵੇ ਵੀਰ ਮੇਰਾ।
ਓਏ, ਆ ਔਰੇਂਜ ਆ, ਔਰੇਂਜ ਆ ਵੀ ਨਹੀਂ ਆ ਕਿਹੜਾ ਦਾ ਮੈਂਗੋ?
ਭਾਜੀ, ਜੇ ਇਦਾਂ ਇਦਾਂ ਚੱਲੀ ਕਿਸੇ ਨੇ ਸ਼ਰਟ ਲੈ ਕੇ ਇਦਾਂ ਪਲੇਨ ਸਲਵਾਰ ਲੈਣੀ ਹੋਵੇ।
ਮੈਂ ਇੱਕ ਮੈਨੂੰ 2 ਮਿੰਟ ਦਿਓ, ਮੇਰੇ ਕੋਲ ਨਾ ਆਨਲਾਈਨ ਕੰਮ ਹੈ, ਦੀਦੀ ਨੂੰ ਪਤਾ ਹੈ, ਮੇਰੇ ਕੋਲ ਨਾ ਕਿਸੇ ਨੇ ਹੋਰ ਆਣਾ। ਆ ਦੇਖੋ ਦੀਦੀ, ਸਟਿਚਡ ਪੀਸ।
ਵਰਗਿਆਂ ਨੇ ਤੁਸੀਂ ਬਣਾਉਣਾ ਵਾ, ਤੁਹਾਡੇ ਵਰਗੇ ਕੌਣ ਹੋਣੇ ਆ?
ਨਹੀਂ, ਉਹਦਾ ਵਰਕ ਸੋਹਣਾ।
ਨਹੀਂ ਨਹੀਂ, ਉਹ ਵਰਕ ਬੜਾ ਸੋਹਣਾ, ਵਰਕ ਬਹੁਤ ਸੋਹਣਾ ਹੈ।
ਕਿਹੜਾ ਕਿਹੜਾ ਰੱਖਾਂ ਦੱਸੋ?
ਇਹ ਇੱਕ ਤੇ ਆ।
ਅੱਛਾ, ਉਹ ਲੈ ਮੈਂ ਅਮਨ ਭਾਬੀ ਹੈ ਕਿ ਨਹੀਂ?
ਇੱਕ ਆਹ ਕਰ ਲੈਨੇ ਆ।
ਅੱਜ ਡਾਈਟਾਂ ਚੈੱਕ ਹੋ ਰਹੀ ਹੈ।
ਆ ਲਓ,
ਹੋਰ ਰੰਗ ਦਿਖਾਓ।
ਹੋ
ਆਹੀ ਹੈ ਸੇਮ।
ਅੱਜ ਡਾਈਟਾਂ ਚੈੱਕ ਹੋ ਰਹੀ ਹੈ।
ਦੂਜਾ
ਪਰ ਇਹ ਫਿਰ ਇਹ ਵਾਲੇ ਕੱਪੜੇ ਵੱਧ
ਜੋਤੀ, ਇਧਰ
ਜੇ
ਲੱਗਣੇ ਜੇ।
ਦੀਦੀ, ਮੈਂ ਤੁਹਾਨੂੰ ਕਿਹਾ ਨਾ, ਮੈਂ ਬਣਾਉ, ਮਤਲਬ ਨਵੇਂ ਪੀਸ ਹੀ ਬਣਾਉਂਗਾ।
ਡਾਈਟਾਂ ਚੈੱਕ ਹੋ ਰਹੀ ਹੈ।
ਠੀਕ ਆ।
ਆ ਜੇ ਆਪਾਂ ਇਹਨਾਂ ਨੂੰ ਇਹਦਾ ਕਲਰ ਕੋਈ ਕਰਾਉਣਾ ਹੋਵੇ ਤਾਂ ਹੋ ਸਕਦਾ
ਮਨੂ, ਓਨੇ ਦੇ ਨਾਲ ਸੂਟ ਨਹੀਂ ਲੈਣੇ ਜਿੰਨੇ ਦੀ ਇਹ ਹੋਣੀ। ਆ ਜਾ।
ਭਾਜੀ, ਚਾਲੂ ਕਿੱਦਾਂ ਹੋਣੀ ਆ?
ਆ ਲਓ, ਚਾਰ ਰੰਗ ਜੇ ਕਿਸੇ ਕਸਟਮਰ ਦੇ ਡਾਈ ਕਰਾਏ ਹੋਏ ਆ।
ਹਨਾ, ਕਿਉਂਕਿ ਸੋਵਾਂ ਨੂੰ ਫਿਰ ਇੱਕੋ ਜਿਹੇ ਜੇ ਮੰਗੇ ਤੇ ਦੋ ਤੇ ਦੋ ਜਣੀਆਂ ਦੇ ਇੱਕੋ ਜਿਹੇ ਤੇ ਡਿਜ਼ਾਈਨ ਵਾਲੇ ਹੋ ਸਕਦੇ ਆ, ਹਨਾ।
ਲਓ,
ਹਾਂ, ਆਹ ਸੋਹਣੇ ਰੰਗ ਵੀ ਰੰਗ।
ਹਾਂ।
ਸੂਟ ਮਿਲ ਗਏ ਆ ਤੇ ਬਹੁਤ ਸੋਹਣੇ ਬਣੇ ਹੋਏ ਆ, ਸਟਿਚਿੰਗ ਬਹੁਤ ਸੋਹਣੀ ਹੋਈ ਹੋਈ ਹੈ ਤੇ ਸਾਰੇ ਬਹੁਤ ਵਧੀਆ ਕੰਮ ਕੀਤਾ ਹੋਇਆ। Thank you so much.
Saturday ਨੂੰ ਮਿਲਿਆ ਤੁਹਾਨੂੰ ਬਸ।
ਮਨੂ, ਐਦਾਂ ਜਾਲ ਵਿਛਾਈਦਾ ਹੀ ਆ, ਵਿਛਾ ਲਿਆ।
ਭਾਜੀ, ਟਰੈਪ।
ਆ ਜਿਹੜਾ ਤੁਸੀਂ ਟਰੈਪ ਪਾਇਆ ਨਾ ਬੀਬੀਆਂ ਦੇ, ਹੁਣ ਇਹ ਜਾਣੇ ਹੀ ਜਾਣੇ ਸੂਟ ਇੱਥੋਂ।
ਇਹ ਟਰੈਪ
ਭਾਜੀ, ਪਤਾ ਕੀ ਗੱਲ ਹੈ, ਮੈਂ
ਨਹੀਂ, ਜਿਹੜੀ ਚੀਜ਼
ਇਹ ਭਾਜੀ ਸਾਨੂੰ
ਤੁਹਾਨੂੰ ਦੱਸਦਾ,
ਪਹਿਲਾਂ ਡਿਸਾਈਡ ਕਰਕੇ ਆਈਦਾ ਭਾਜੀ।
ਪਤਾ ਕੋਈ ਵਧੀਆ ਹੋਵੇ ਫੇਰ ਤਾਰੀਫ ਕਰਦਾ।
ਮੇਰੇ ਕੋਲ ਨਾ NRI clients ਹੈ, ਲੱਖਾਂ ਰੁਪਇਆ ਮੈਨੂੰ ਭੇਜਦੇ ਆ ਮੇਰੇ ਸ਼ਕਲ ਦੇਖ ਕੇ, ਠੀਕ ਹੈ ਜੀ।
ਹਾਂ, ਆਹ ਤਾਂ
ਹਾਂਜੀ।
ਉਹ ਗੜਬੜ ਵਾਲਾ ਕਿਸੇ ਦਾ ਪੈਸਾ ਨਹੀਂ ਮੈਂ ਖਰਾਬ ਹੋਣ ਦਿੰਦਾ, ਬੜੇ ਸਖਤ ਅਸੂਲ ਹੈ ਮੇਰੇ, ਠੀਕ ਹੈ।
ਨਹੀਂ ਨਹੀਂ ਭਾਜੀ, ਬਿਲਕੁਲ ਕੰਮ ਕਰਾਂਗੇ ਤੇ ਕੰਮ ਫੇਰ ਹੀ ਵਧੂਗਾ, ਕੰਮ ਚੰਗਾ ਹੋਊਗਾ ਤੇ।
ਚਲੋ ਖੋਲਿਓ। ਆ ਚਾਰ ਸੂਟ ਹੋ ਗਏ ਸਾਈਡ ਦੇ ਜਿਹੜੇ ਉਹ ਦੂਜੇ ਆ, ਹਨਾ, ਚੌਵੇਂ ਹੋ ਗਏ।
ਇਹੀ ਹੈ ਜੀ, ਆਪਣੇ ਕੰਮ ਨੂੰ ਜ਼ਿੰਮੇਵਾਰੀ ਸਮਝ ਕੇ ਕਰੀਦਾ।
ਬਿਲਕੁਲ।
ਆਹ ਕਲਰ ਮੇਰਾ ਫੇਵਰੇਟ ਆ, ਆਹ ਵਾਲਾ।
ਰੇਂਜ ਇਹਦੀ ਕੀ ਰੇਂਜ?
ਇਹ 3650
ਕਿਹੜਾ?
ਆਹ ਨਾਭੀ ਜਿਹਾ।
ਦੀਦੀ, ਚਾਰ ਰੰਗ ਆਉਂਦੇ ਆ, ਮਜੰਟਾ, ਮਸਟਰਡ, ਮਹਿੰਦੀ ਤੇ ਮੈਰੂਨ।
ਕੋਈ ਤੇਰੀ ਵਹੁਟੀ ਨੇ ਉਹ ਪਾ ਦਾਂਗੇ ਯਾਰ।
ਨਹੀਂ ਮੰਮੀ, ਮੰਮੀ, ਇੱਕ ਤੁਹਾਡੇ ਕੋਲ ਸੂਟ ਹੁੰਦਾ ਸੀ, ਤੁਸੀਂ ਮਾਮੇ ਮੰਗੇ ਦੇ ਵਿਆਹ ਤੇ ਕਿ ਸ਼ਗਨ ਤੇ ਪਾਇਆ ਸੀ, ਇਹੋ ਜਿਹੇ ਰੰਗ ਦਾ, ਲਾਲ ਲਾਲ ਜਿਹਾ, ਲੰਮਾ ਜਿਹਾ, ਤੇ ਉਹਨੂੰ ਉਹ ਜਿਹੜੇ ਜਿੱਦਾਂ ਦੀਆਂ ਝਾਲਰਾਂ ਜਿਹੀਆਂ ਲੱਗੀਆਂ ਹੁੰਦੀਆਂ, ਲੰਮੀਆਂ ਲੰਮੀਆਂ ਜਿਹੀਆਂ, ਉਹ ਲਾਏ ਤੇ ਗੋਟੇ।
ਗੋਟੇ।
ਉਹ ਚੀਜ਼ ਪਤਾ ਨਹੀਂ ਹੁਣ ਬੁੱਢੀਆਂ ਪਾਉਣੋਂ ਹਟ ਗਈਆਂ, ਸੋਹਣੀ ਲੱਗਦੀ ਹੁੰਦੀ ਸੀ।
ਗੋਟੇ ਗੋਟੇ ਮੈਨੂੰ ਪਾਉਣਾ, ਗੋਟੇ ਦਾ ਸੂਟ।
ਯਾਰ, ਕੋਈ ਇੰਟਰਸਟ ਹੀ ਨਹੀਂ ਵਿਖਾਇਆ ਮੰਮੀ ਮੇਰੀ ਗੱਲ 'ਚ, ਇੰਨੀ ਤੁਸੀਂ ਖੂਬੀ ਆ, ਚੇਤਾ
ਮੈਂ
ਆ ਯਾਰ
ਹੀ ਨਹੀਂ ਆਉਂਦਾ ਤੁਹਾਨੂੰ।
ਦੁਕਾਨ ਖੋਲੀ ਇੱਕ ਉੱਥੇ ਮੇਰੇ ਕਿਸੇ ਬੰਦੇ ਨੇ, ਉਹਦਾ ਇੰਨਾ ਕੰਮ ਨਾ, ਕੋਰੀਅਰ ਦੇਸੀ
ਓਹੋ, ਬੇਇੱਜ਼ਤੀ ਹੋ ਗਈ ਯਾਰ, ਇਹ ਤੇ ਆਨਲਾਈਨ ਬੇਇੱਜ਼ਤੀ ਹੋ ਗਈ ਆ ਤੇ ਸਾਹਮਣੇ ਹੋ ਗਈ।
ਇਹ ਆਨਲਾਈਨ ਬਾਅਦ ਚੋਂ ਨਹੀਂ ਹੁੰਦਾ, ਆਫਲਾਈਨ ਹੀ ਆ।
ਅੱਜ ਤੇ ਉਹ
ਆਨਲਾਈਨ ਉਹਦਾ ਨਹੀਂ ਤੂੰ ਪਾ
ਇੰਨਾ।
ਕਰਾ ਲੈਣੀ ਆ ਆਪਾਂ, ਕੀ ਕਰੀਏ।
ਐਨਕ ਲਾ ਦੀ ਯਾਰ, ਗ੍ਰੀਨੈਸ ਜ਼ਿਆਦਾ ਹੋ ਗਈ।
ਆਹੋ, ਮੈਂ ਵੀ ਤੈਨੂੰ ਕਹਿਣ ਲੱਗਾ ਸੀ।
ਉਹਦਾ ਕੰਮ।
ਮੇਰੀ ਅੱਖ।
ਇਹ ਮਤਲਬ ਸਲਵਾਰ, ਸ਼ਰਾਰਾ, ਗਰਾਰਾ ਜੋ ਮਰਜ਼ੀ ਬਣਾ ਲਓ।
ਗਰਾਰਾ ਕੀ ਹੁੰਦਾ ਵਾ?
7800 ਪ੍ਰਾਈਸ ਹੈ। ਆਹ ਦੇਖੋ,
ਗਰਮ ਪਾਣੀ ਪਾ ਗਲ।
ਮੈਂ ਤੇ ਉਹੀ ਗਰਾਰਾ ਸੁਣਿਆ ਅਜੇ ਤੱਕ, ਸ਼ਰਾਰਾ ਤੇ ਗਰਾਰਾ ਵੀ ਬਣਦਾ ਵਾ।
ਉਹਨਾਂ ਨੂੰ ਗਰਾਰੇ ਸ਼ਰਾਰੇ ਇਹੋ ਹੀ ਆ।
ਮਾਸੀ, ਇਹਨੂੰ ਕਰਿਓ, ਤੁਹਾਡੀਆਂ ਗੱਲ੍ਹਾਂ ਕਿਦਾਂ ਲਾਲ ਹੋਈਆਂ।
ਗੱਡੀ 'ਚ ਹੀਟ ਲਾ ਛੱਡੀ ਆ, ਉਹਦਾ ਕਰਕੇ।
ਬਹੁਤ ਸੋਹਣਾ ਪੀਸ।
ਏਸੀ ਲੱਗਾ ਸੀ ਬਾਹਰ ਅੱਜ।
7800।
ਏਸੀ ਨੂੰ।
ਇਹਨਾਂ ਨੂੰ ਚੱਕਦਾ।
ਹਾਂ, ਚੁੱਕ ਲਓ।
ਬਣਾਣਾ ਕੀ ਹੈ ਮੈਨੂੰ?
ਭਾਬੀ, ਜਿਹੜਾ ਉਹ ਸੂਟ ਵਾ, ਭਾਬੀ, ਉਹ ਸੂਟ ਵਾ, ਵੇਖਿਆ ਵੇਖਿਆ ਲੱਗਦਾ ਨਾ ਮੈਨੂੰ, ਚੇਤਾ ਆਇਆ ਜਿਹੜਾ ਤੁਸੀਂ ਮੰਮੀ ਨੂੰ ਕਹਿਣ ਡਏ ਲੈ ਲਓ ਲੈ ਲਓ, ਆਪਾਂ ਲੈ ਕੇ ਛੱਡਿਆ, ਸੇਮ ਉਹ ਚੀਜ਼ ਹੀ ਨਾ।
ਆਹ ਦੇਖੋ, ਇੱਕ ਨਵਾਂ ਸ਼ਰਾਰਾ ਆਇਆ।
ਲਾ ਲਾ ਲਾ।
ਆ ਪਜਾਮੇ ਆ ਪਹੁੰਚੇ ਚੋਣਾਂ ਵਾਲੇ।
ਓਏ।
ਨਹੀਂ, ਨਹੀਂ, ਰੰਗ 3 ਮੀਟਰ ਸ਼ਰਟ ਹੈ, ਇਹਦੇ ਨਾਲ ਬਨਾਰਸੀ ਬਾਟਮ ਹੈ।
ਮੋਨੂ ਆ। ਏਦਾਂ ਕਿੱਦਾਂ ਰੱਖ ਲਈ, ਪੈਸਾ ਲੱਗੇਗਾ।
ਕਿੰਨੀ ਵਧੀਆ ਫੋਟੋ ਏ ਸੂਟ ਦੀ।
ਬੁੱਢੀ ਮਾਸਾ ਨੂੰ ਸੋਹਣੀ।
ਬੁੱਢੀ ਆ ਵੇਖ, ਕਿੰਨੀ ਭੈੜੀ ਬੁੱਢੀ ਆ। ਸੂਟ ਦੀ ਫੋਟੋ ਥੋੜੀ ਹੈ, ਪਰ ਰੰਗ ਵਧੀਆ।
ਮੋਨੂ ਬਹਾਨੇ ਨਾਲ ਵੇਖੀ ਜਾਂਦਾ ਉਹਨੂੰ ਬਾਰ-ਬਾਰ, ਆ ਕੁੜੀ ਨੂੰ।
ਤੂੰ ਸਾਨੂੰ ਦੋਵਾਂ ਜੀਆਂ ਲੜਾਉਣ ਨੂੰ ਫਿਰਦਾ, ਅਸੀਂ ਨਹੀਂ ਲੜਦੇ।
ਮੈਂ ਤੇ ਨਹੀਂ, ਇੰਨੀ ਸ਼ਦੈਣ ਕਿਤੇ ਅਮਨ ਭਾਬੀ ਕਿਤੇ ਤੇਰੇ ਨਾਲ ਲੜ ਪਊਗੀ।
ਇਹਦਾ ਮਤਲਬ
ਹੁਣ ਨਹੀਂ, ਹੁਣ ਨਹੀਂ ਲੜਨਾ। ਉਦਾਂ ਭਾਵੇਂ ਲੜ ਪੈਂਦੀ, ਪਰ ਹੁਣ ਨਹੀਂ ਲੜਨਾ।
ਹਲੋ, ਨਹੀਂ, ਓਰੀਜਨਲ ਕੱਪੜੇ ਆ ਦੀਦੀ, ਬਹੁਤ ਸੋਹਣਾ ਪੀਸ ਬਣਦਾ। ਇੱਕ ਕਸਟਮਰ ਦਾ ਪੀਸ ਰੈਡੀ ਹੈ।
ਅਮਨ ਲਈ ਬਣਾ ਮਾਸੀ ਇਹ।
ਗਲੇ ਤੇ ਕਢਾਈ ਵਾਲਾ ਨਹੀਂ, ਇੱਕ ਵਾਰ ਤੁਸੀਂ ਵਿਖਾ ਲਏ, ਮੈਂ ਤੇ ਵੇਖਿਆ ਵਾ, ਉੱਥੇ ਪਏ ਗਲੇ ਤੇ ਕਢਾਈ।
ਮੰਮੀ। ਸੋਹਣਾ। ਮੈਂ ਲੈ ਕੇ ਦਿੰਦਾ ਤੈਨੂੰ।
ਪਾਕਿਸਤਾਨੀ ਸੂਟ ਜੇ।
ਨਹੀਂ, ਸੱਚੀ।
ਉਹ ਮਾਸੀ ਨੂੰ ਡਿਸਾਈਡ ਕਰ ਲੈਂਦੇ ਫਿਰ ਵੇਖਦੇ।
ਉਹ ਮਾਸੀ ਨੂੰ ਛੱਡ ਪਰੇ ਗਾ, ਆਪਣਾ ਵੇਖੀਦਾ ਹੋਈਦਾ ਪਹਿਲਾਂ। ਉਹ ਸੁਣ ਤੇ ਨਹੀਂ ਲਿਆ ਕਿਤੇ।
ਕੁੜੀਆਂ ਦੇ ਚਾਰ ਹੋ ਗਏ।
ਮਾਸੀ, ਆ ਕਾਲਾ ਸੂਟ ਬਹੁਤ ਵਧੀਆ।
ਇੱਕ ਹੋ ਗਏ ਸੀ।
ਮੈਂ ਕਹਿਣ ਡਿਆ ਮੰਮੀ ਨੂੰ ਵੀ ਤੁਸੀਂ ਉਹ ਲਓ ਬਲੈਕ ਸੂਟ।
ਮੰਮੀ ਨੇ ਬਣਾਉਣਾ ਨਹੀਂ, ਮੰਮੀ ਲੈ ਆਏ, ਮਾਸੀ ਵੱਲੋਂ ਲੈ ਲਾ।
ਮਾਸੀ ਲਓ ਬਲੈਕ ਸੂਟ ਲੈ ਲਓ। ਜੇ ਮੋਨੂ ਸਾਡੇ ਵਰਗਾ ਨਾਲ ਚੱਲ ਜੇ ਨਾ। ਮਾਸੀ ਨੇ ਜਵਾਬ ਹੀ ਨਹੀਂ ਦਿੱਤਾ। ਇਹ ਤੋਂ ਵੱਡੀ ਬੇਇੱਜ਼ਤੀ ਕੀ ਆ? ਜਵਾਬ ਹੀ ਸਮਝੋ ਇਹਨੂੰ।
ਮਾਸੀ ਤੇ ਕਹਿਣ ਡਈ ਕੀ ਬਣਾਉਣਾ ਵਾ, ਪੈਂਟ ਕੋਟ ਕਿੰਨੇ ਬਣਾਉਣੇ, ਦੱਸ ਆ ਲੈ ਪਰਸੀ ਮੈਨੂੰ ਦੇ ਤਾ।
ਓਰੀਜਨਲ ਪਾਕਿਸਤਾਨੀ ਪੀਸ ਹੈ।
ਪਾਕਿਸਤਾਨੀ ਸੁਣ ਕੇ ਇੱਧਰ ਚਮਕ ਆਈ ਅਮਨ ਭਾਬੀ ਦੀਆਂ ਅੱਖਾਂ 'ਚ।
ਨਹੀਂ, ਹੈ ਹੀ, ਹੈ ਹੀ, ਹੈ ਹੀ। ਦੀਦੀ, ਆ ਦੇਖੋ ਤੁਸੀਂ, ਆ ਦੇਖੋ ਦੀਦੀ।
ਹਾਏ ਮੈਂ ਮਰ ਜਾ, ਇੰਨਾ ਸੋਹਣਾ
ਸੂਟ।
ਇਹਦੇ ਆਖਰੀ
ਨੀ ਮੈਂ ਮਰ ਜਾਂ, ਗੈਸ ਤੇ ਹੁੰਦਾ ਇਹ ਗਏ ਲਈ।
ਰੰਗ ਕਾਲਾ।
ਇਹਦੀ ਹਲੋ।
ਤੇ ਪਹਿਲਾਂ ਮੈਚ ਕਿਹਾ ਮੈਂ ਭੈਣ ਬਣਾਤਾ।
ਹੈਂ?
ਪਹਿਲਾਂ ਤੁਹਾਡੇ ਨਾਲ ਰੰਗ ਮੈਚ ਆ ਸਾਵਲਾ, ਫੇਰ ਤੁਹਾਡੀ ਭੈਣ ਆ।
ਆ ਤਾਂ ਠੀਕ ਆ ਕਿ ਹੁਣ ਦੁਨੀਆ ਦੀ ਹਰ ਦੂਜੀ ਕੁੜੀ ਤੇਰੀ ਭੈਣ ਵਾ ਵੀਰ। ਹਾਂ ਹਾਂ।
ਭੈਣ ਹੀ ਆਪਣੀ।
ਇਹ ਮੰਮੀ ਦੀ ਭੈਣ ਵਾ।
ਮੰਮੀ ਦੀ ਭੈਣ।
ਪਿੱਛੋਂ ਮਾਲ ਨਹੀਂ ਨਾ ਮਿਲਦਾ ਜੀ, ਮੌਸਮ।
ਅਮਨ ਆ ਵੇਖ ਲੈ।
ਆ ਦੇਖਿਓ ਜੀ, ਇਹ ਏ ਲਾਈਨ ਦੀਦੀ ਫਰਾਕ।
ਮੰਮੀ ਨੇ ਹੁਣ ਇੱਕ ਅਮਨ ਭਾਬੀ ਨੂੰ ਫੇਰ ਦਵਾ ਦੇਣਾ ਧੱਕੇ ਨਾਲ ਹੀ। ਤੇ ਫੇਰ ਬਾਅਦ ਚ ਪਤਾ ਕੀ ਕਰੀ ਜਾਣਾ, ਇੰਨੇ ਸੂਟ, ਇੰਨੇ।
ਬਹੁਤ ਸੋਹਣੀ।
ਨਾਲ ਦੁਪੱਟਾ ਕੱਟ।
ਹਾਏ ਓਏ, ਅਮਨ ਭਾਬੀ ਵੇ ਉੱਠ ਗਈ ਹੁਣ।
ਇਹ 4650, ਇਸ ਦਾ 4250।
ਮਾਂ ਕਸਮ, ਮਾਸਟਰ ਬਲਵਿੰਦਰ।
ਇਹ ਚ ਛੇ ਰੰਗ ਆਏ ਆ।
ਮਾਸਟਰ ਬਲਵਿੰਦਰ ਦਾ ਕਹਿਣਾ, ਮਾਂ ਕਸਮ ਆ ਰੰਗ।
ਆ ਲੈ ਤੁਸੀਂ ਦੋ ਜਣੀਆਂ ਲਈ ਲੈ, ਉਹ ਗ੍ਰੀਨ ਰੱਖੋ।
ਮਾਸੀ, ਆਹ ਕਲਰ ਬਹੁਤ ਸੋਹਣਾ ਈ ਆ ਇਹ। ਹੈਂ? ਲੈ ਲਓ, ਲੈ ਲਓ, ਹਾਂ।
ਮਾਸੀ।
ਇਹ ਮੇਰੇ ਭਣੇਵੇਂ ਲਈ ਕੇ ਦੇਣਾ।
ਯਾਰ ਲੈ, ਹੁਣੇ ਹੁਣੇ ਆਹ ਵਾਲੇ ਸੂਟ ਦਾ ਬਿੱਲ ਮੇਰਾ।
ਇੱਧਰ ਇੱਧਰ ਵੀਡੀਓ ਚ ਆਹ ਸੂਟ ਦਾ ਬਿੱਲ ਮੇਰੇ।
ਓਕੇ।
ਹਾਂ।
ਡਨ ਹੋ।
ਡਨ ਹੋ ਗਿਆ। ਇਹ ਲੈਣਾ, ਹਾਂਜੀ।
ਨਹੀਂ, ਇਹਨੂੰ ਸਾਈਡ ਤੇ ਕਰ ਦੋ, ਇਹ ਕੁੜੀਆਂ ਦਾ ਪਹਿਲਾਂ ਡਿਸਾਈਡ ਕਰਦੇ, ਫਿਰ ਆਪਣੇ।
ਇਹ ਮਾਸੀ ਨੇ ਆਪਣਾ ਸਾਈਡ ਤੇ ਕਰਾ ਲਿਆ ਵਾ ਪਰ।
ਇੱਕ ਅੱਧਾ ਹੋਰ ਦਿਖਾ ਦਾਂ ਵੈਲਵਟ ਚ?
ਹਾਂਜੀ, ਵਿਖਾ ਦਿਓ ਡਿਜ਼ਾਈਨ।
ਪਰੇ ਹੋ, ਮੈਂ ਚਾਹ ਪੀਵਾਂ।
ਦਾ ਵੀ ਲੈਣਾ।
ਟੋਫੀ ਆ। ਹਾਏ ਮੇਰੀ ਬਾਂਹ। ਕਿੰਨਾ ਖਿਆਲ ਰੱਖਦਾ ਨਾ ਮੋਨੂ ਤੁਹਾਡਾ।
ਕਾਲਾ ਹੋਇਆ ਖਾਣ।
ਮੋਨੂ ਕਿੰਨਾ ਖਿਆਲ ਰੱਖਦਾ ਨਾ ਤੁਹਾਡਾ।
ਜੋਗੇ ਹੈਗੇ, ਕਿਸੇ ਜੋਗੇ ਨਹੀਂ ਹੈਗੇ। ਮੇਰੇ ਨਾਲ ਘਰੇ ਚੱਲੋ।
ਮੇਰਾ ਕੋਈ ਖਿਆਲ ਨਹੀਂ ਰੱਖਦਾ ਮੋਨੂ ਤੇ, ਮੈਂ ਕਦੀ ਕੇਕ ਖਾ ਕੇ ਨਹੀਂ ਵੇਖੀ।
ਕੇਕ ਤੇ ਨਹੀਂ ਖਾ ਕੇ ਵੇਖਿਆ।
ਮੇਰਾ ਕੋਈ ਖਿਆਲ ਨਹੀਂ ਰੱਖਦਾ।
ਆ ਦੇਖੀ, ਆਹ ਸ਼ਰਟ ਆ ਗਈ।
ਕੋਈ ਗੱਲ ਨਹੀਂ।
ਚੁੰਨੀਆਂ ਬਹੁਤ ਸ਼ਾਨਦਾਰ ਆ ਦੀਦੀ।
ਕਾਹਦਾ?
ਯਾਰ ਤੇ ਤੁਸੀਂ ਇਸ਼ਾਰਾ ਸਮਝੋ ਆ, ਤੁਸੀਂ ਮਾਸੀ ਕੋਲ ਮੈਂ ਧਿਆਨ ਕਿਉਂ ਰਖਾਵਾਂ?
ਮੰਮੀ, ਤੁਸੀਂ ਨਾ ਖਾਇਓ।
ਦੀਦੀ।
ਹਾਂਜੀ।
ਤੁਸੀਂ ਕੋਈ ਨਹੀਂ ਖਾ ਕੇ, ਤੁਸੀਂ ਨਾ ਖਾਇਓ।
ਦੀਦੀ, ਉਹ।
ਵਾਲੀ ਹੁਣ ਸੁਨੀਲ ਦਾ ਹੀ ਲੈਣਾ।
ਪੈਸੇ ਫੜਾ ਲਾ, ਤੂੰ ਸੁੱਟ ਲੈਣੇ ਆ।
ਫਰੋਜੀ ਜਿਹਾ ਥੱਲੇ।
ਉਹ ਕਹਿੰਦੀ ਤੁਸੀਂ ਇੱਥੇ ਪਾਏ ਪੈਸੇ ਸੁੱਟ ਲੈਣੇ ਤੁਸੀਂ।
ਨਹੀਂ ਮਾਸੀ, ਤੁਸੀਂ ਇਹਦੇ ਆਸਰੇ ਆਏ ਆ ਨਾ, ਇਹਨੇ ਕਿਹਾ ਨਾ ਕਿ ਪੈਸੇ ਦੀ ਟੈਨਸ਼ਨ ਨਹੀਂ ਲੈਣੀ, ਤੂੰ ਆ ਜਾ ਨਾ ਮਾਸੀ। ਉਹਨੇ ਭਲਾ ਕਿਉਂ ਕਿਹਾ ਵਾ ਏਦਾਂ?
ਮੈਂ ਮਾਸੀ ਨੂੰ ਜੇ ਗੱਲ ਕਹੀ ਤੇ ਮਾਸੀ ਨਾਲ ਖਲੋਤਾ ਵੀ ਹੈ ਨਾ।
ਹਾਂ, ਬੈਠਾ ਵਾਂ ਮਾਸੀ ਦੇ ਨਾਲ ਤੂੰ।
ਇਹ ਪਾਰਸੀ ਕੰਮ ਹੈ।
ਨਹੀਂ, ਸਾਨੂੰ ਪਤਾ। ਜ਼ਿਆਦਾ ਜ਼ਿਆਦਾ ਨਹੀਂ ਬੂਹੇ ਚੜ੍ਹ ਗਿਆ।
ਜਸਟ ਫਾਰ ਮਨੀ ਤੇ ਨਹੀਂ ਹੋ ਗਿਆ।
ਇਹ ਦੁਕਾਨ 'ਚ ਬੈਠਾ ਜਿਹੜਾ ਲਵ you ਹੁੰਦਾ ਨਾ।
ਮਾਸੀ, ਨੇਰ ਲਿਆਵਾਂਗੇ।
3250 ਜੀ।
ਨੇਰ ਕਿਉਂ ਲਿਆਉਣਾ?
ਲੈ।
ਲੀੜੇ ਉੱਡ ਜਾਣੇ ਤੂੰ।
I'm here, bro, I'm here.
You got dry hair, bro.
ਬਸ ਇਹ ਤੋਂ ਬਾਅਦ ਅੰਗਰੇਜ਼ੀ ਮੁੱਕ ਗਈ ਬ੍ਰੋ। 500 ਰੁਪਈਆ ਚੋਰੀ ਕਰ ਲਿਆ ਬ੍ਰੋ, ਆਪਾਂ ਰਾਜੇ 500 ਓਨਲੀ।
ਲੈ ਲਈਏ ਜਾਂ ਤੇ ਜਾਂ ਇੱਕ ਆਹ ਕਲਰ।
ਮੰਮੀ ਯਾਰ, ਤੈਨੂੰ ਜ਼ਬਰਦਸਤੀ ਹੀ ਕਹਿਣ ਡਏ ਵੀ ਲੈ ਲਓ ਸੂਟ।
ਆ ਵੀ ਕਲਰ ਚੰਗਾ ਈ।
ਭਾਜੀ ਯਾਰ, ਤੁਸੀਂ ਇੱਕ ਬਲੈਕ ਕਲਰ ਦਾ ਵਿਖਾਇਆ ਸੀਗਾ ਪਹਿਲਾਂ।
ਭਾਈ ਇਹ ਖੋਲ।
ਨਹੀਂ, ਵੈਲਵਟ ਨਹੀਂ ਸੈੱਟ ਰਹਿੰਦੀ ਭਰਾਵਾ, ਵੈਲਵਟ।
ਉਹਨੂੰ ਲੈਣਾ ਕਿ ਨਹੀਂ ਲੈਣਾ?
ਆ ਦੇਖਿਓ ਦੀਦੀ।
ਮੰਮੀ, ਆਹ ਸੂਟ ਦੇ।
ਦੀਦੀ, ਆ ਦੇਖਿਓ।
ਉਧਰ।
ਲੈ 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 ਭੈਣ।
8000 ਦਾ ਵੀ ਮਿਲੇਗਾ ਨਾ, ਮੈਂ ਜ਼ਿੰਮੇਦਾਰ ਹਾਂ, ਇੰਨੀ ਵਧੀਆ ਚੀਜ਼ ਹੈ।
ਕਿੰਨੇ ਦਾ ਦੇਣਾ ਤੁਸੀਂ?
3150।
ਭਾਜੀ, ਇਹਦਾ ਹੋਰ ਕਲਰ ਵੀ ਹੈਗਾ ਇੱਕ?
ਆ ਰਹੇ, ਇੱਕ ਬਲੂ, ਇੱਕ ਦੀਦੀ ਨੇ ਪਹਿਲਾਂ ਰਖਾਇਆ ਸੀ।
ਹੁਣ ਮੰਮੀ ਤੂੰ ਦੱਸ ਸੂਟ ਤੈਨੂੰ ਰੰਗ ਕਿਹੜਾ ਪਸੰਦ ਆ? ਬਸ ਤੂੰ ਲੈਣਾ ਇਹਦੇ ਨਾਲ?
ਮੋਨੂ, ਐਵੇਂ ਤੁਸੀਂ ਪੈਸੇ ਨਾ ਖਰਚੋ, ਆਵੇ ਇੰਨੀਆਂ ਭਾਰੀਆਂ ਨਹੀਂ ਚੁੰਨੀਆਂ ਲਈਆਂ ਜਾਂਦੀਆਂ।
ਹਲਕੀ ਹੌਲੀ।
ਮੇਰੀ ਗੱਲ ਸੁਣ ਲੈ, ਵਿਆਹ ਵਾਲੇ ਦਿਨ ਲਈ ਤੈਨੂੰ ਸੂਟ ਲੱਭਾ ਨਹੀਂ ਹਲੇ ਤੱਕ। ਆ ਭਾਜੀ, ਆ ਡਨ ਕਰ, ਆਹ ਡਨ ਕਰ ਤੂੰ ਸੂਟ।
ਇੱਧਰ ਆਉਣ ਦਾ ਪਹਿਲਾਂ ਡਿਸਾਈਡ ਨਹੀਂ ਹੋਣ ਡਿਆ ਵੀ ਵਿਆਹ ਤੋਂ ਪਹਿਲਾਂ ਜਾਈਏ ਕਿ ਮਗਰੋਂ।
ਆਹ ਬਸ ਲੈ।
ਮੁੜ ਕੇ ਲੈ ਲੈਂਦੇ।
ਭਾਜੀ, ਗੱਲ ਸੇਲ ਦੀ ਨਹੀਂ, ਗੱਲ 2-3 ਹਜ਼ਾਰ।
ਮੈਂ ਬੇਸੇਲ ਵਾਲੇ ਪਾਸੇ ਜਾਂਦਾ ਹੀ।
ਨਹੀਂ, ਤੁਹਾਨੂੰ ਪਸੰਦ ਨਹੀਂ ਉਹ।
ਆ ਭਾਰਾ।
ਸੋਹਣਾ ਭਾਈ।
ਮੋਨੂ ਦੇ ਮੇਜ਼ ਦਾ ਸਮਾ ਦੋ।
ਆ ਵੇ।
ਮਾਸੀ ਨੂੰ।
ਆ ਵੇ, ਲਾ ਸਾਹਿਬ ਇੱਥੋਂ।
ਮਾਸੀ ਨੂੰ ਲੈ ਦੇ।
ਮੰਮੀ, ਆਹ ਕਲਰ ਉਹ ਨਹੀਂ ਹੈਗੀ।
ਮਾਸੀ ਨੂੰ ਲੈ ਦੇ, ਮਾਸੀ।
ਮਾਸੀ ਨੇ ਕਰਨੀ ਨਾ ਕਹੀ ਤੂੰ।
ਚੱਲ ਆ ਵੀ ਮਾਸੀ ਲੈ ਦੇ।
ਮਾਸੀ ਨੂੰ ਲੈ ਦੇ।
ਚੱਲ।
ਥੋੜਾ ਜਿਹਾ ਮੈਨੂੰ ਘੇਰਾ ਮਿਲ ਲੈਣ ਦੇ।
ਮਾਸੀ, ਦੋ ਹੋ ਗਏ।
26 ਹੋਣਾ ਜੀ, 26, 26।
दो का 10 लेगा मैं।
ਹਾਂ, ਮੇਰੇ 26 ਦਾ ਬਣਨਾ ਨਹੀਂ ਆ।
26 ਆ।
ਓ ਮਨੂ, ਯੈਸ।
ਮੈਂ ਆਪਣੀ ਪੂਰੀ ਕੋਸ਼ਿਸ਼ ਕਰਦਾ।
ਕੰਮ ਰੋਂਗ ਹੋ ਗਿਆ।
ਭਾਜੀ, ਤੂੰ ਵੱਡਾ ਘੇਰਾ ਦੇ।
ਨਹੀਂ, ਰਹਿਣ ਦੇ ਤੂੰ, ਮੇਰਾ ਹਜੇ ਨਾ ਕਢਾ, ਕੁੜੀਆਂ ਦੇ ਆਪਾਂ ਪਹਿਲਾਂ ਕੰਪਲੀਟ ਕਰੀਏ।
ਮੰਮੀ ਤੂੰ
ਉਹ ਦੂਜੇ ਖੁੱਲੇ ਕੱਪੜੇ ਚ ਲੈਣੇ।
ਤੇ ਮੈਨੂੰ ਜਿਹੜਾ ਪਸੰਦ ਆ ਉਹ ਮੈਂ ਲੈ ਲੂੰਗੀ।
ਆਹ ਨੀ ਪਸੰਦ ਆਇਆ?
ਨਹੀਂ।
ਚੱਲ ਉਹਨਾਂ ਦੇ ਖਿਲਾਫ।
ਨਹੀਂ ਮੋਨੂ ਸਿਆਂ, ਤੇਰੇ ਕੋਲ ਦੁਕਾਨਦਾਰੀ ਨਹੀਂ ਹੋਣ ਡਈ, ਰਹਿਣ ਦੇ ਤੂੰ।
ਹਲੋ ਦੀਦੀ।
ਤੂੰ ਐਵੇਂ ਨਾ ਖਰਾਬ ਕਰ ਬਤਵੇ।
ਦੀਦੀ, ਤੁਸੀਂ ਆਹ ਮਾਲ ਮੰਗਦੇ ਸੀ, ਘੇਰਾ ਨਾਲ ਫੋਰ ਸਾਈਡ ਬਾਰਡਰ ਦੁਪੱਟਾ, ਜਿਹੜੀ ਚੀਜ਼ ਤੁਸੀਂ ਮੈਨੂੰ ਫੋਟੋ ਦਿਖਾਈ ਸੀ ਨਾ।
ਨਹੀਂ ਨਹੀਂ, ਉਹ ਨਹੀਂ ਭਾਜੀ, ਜਿਸ ਤਰ੍ਹਾਂ ਮੈਂ ਤਾਂ ਉਹ ਵਿਖਾ ਲੈਣੀ, ਉਹ ਖੁੱਲਾ ਕੱਪੜਾ ਲੈ ਕੇ।
ਨੋ, ਨੋ।
ਉਹ ਨੋ ਰਾਣੀ।
ਉਹ ਭੈਣ।
ਸਮਝ ਗਏ। ਅੱਛਾ, ਤੁਸੀਂ ਲੋਕਲ ਰਹਿੰਦੇ ਹੋ, ਇਹ ਦੋਨੋਂ ਬਾਹਰ ਰਹਿੰਦੇ ਆ?
ਨਹੀਂ, ਇੱਥੇ ਹੀ ਆ।
ਮੈਂ ਅੰਦਰ ਹੀ ਰਹਿਣਾ, ਇਹ ਬਾਹਰ ਰਹਿੰਦਾ।
ਇਹ ਯੂਟਿਊਬਰ ਆ।
ਇਹਦਾ ਯੂਟਿਊਬ ਦਾ ਕੰਮ।
ਮੈਂ ਅੰਦਰ ਰਹਿਣਾ, ਇਹ ਬਾਹਰ ਰਹਿੰਦੇ ਆ।
ਤੁਹਾਡੀ ਐਡ ਕਰਾਂਗੇ, ਸਿਰਫ 10,000 ਰੁਪਏ ਲਵਾਂਗੇ।
ਕੋਈ ਗੱਲ ਨਹੀਂ।
ਤੁਸੀਂ ਡਿਸਕਾਊਂਟ ਕਰ ਦਿਓ ਸਾਨੂੰ ਐਡ।
अरे नहीं, वैसे ही देख रहे हैं।
ਆਏ, ਰਿਕਾਰਡ ਹੋ ਗਿਆ ਇਹ ਭਾਬੀ।
ਅੱਛਾ, ਕਿਸ ਨਾਮ ਤੇ ਚੈਨਲ ਹੈ ਤੁਹਾਡਾ?
ਮੇਰੇ ਖੁਦ ਦੇ ਨਾਂ ਤੇ ਆ, Manjot Vlogs.
Manjot Vlogs.
ਹਾਂ, ਮੈਂ ਤੁਹਾਨੂੰ ਲਿੰਕ ਭੇਜੂੰਗਾ ਤੁਹਾਡੇ ਨੰਬਰ ਤੇ। ਕੋਈ ਨੀ। ਬਣੀ ਨਹੀਂ ਗੱਲ? ਜਿਹੜੀ ਮੰਮੀ ਨੇ ਆ ਗੱਲ ਕਹੀ ਨਾ, ਇਹਨੂੰ ਆਹ ਸੂਟ ਲਿਆਂਦਾ, ਧਰਮ ਨਾਲ ਕੀਲ ਕੇ ਰਾਤਾ।
ਜੋਤੀ ਦੇ ਵਿਆਹ ਤੇ ਆਵਾਂਗੇ।
ਲਖਵੀਰ ਦੀਦੀ ਹੈ ਨਾ?
ਭਾਰੇ ਭਾਰੇ ਸੂਟ ਖੜਾਂਗੇ।
ਹਰ ਥਾਂ ਸ਼ਾਪਿੰਗ ਤੇ ਇਦਾਂ ਕਹਿ ਦਿੰਦੇ ਆ, ਗਾਂਹ ਸੋਚਦੇ ਕੋਈ ਨਹੀਂ।
ਅੱਗੇ ਤੁਹਾਡੇ ਕੱਪੜੇ ਇੱਥੋਂ ਗਏ ਸੀ?
ਹੈਂ?
ਅਮਨ ਭਾਬੀ ਵੇਖ, 50,000 ਦਾ ਲਹਿੰਗਾ ਬਣਾਉਣਾ, ਮਤਲਬ ਕਿਉਂ?
ਮੰਮੀ ਉਹ
ਜੇ ਸਸਤਾ ਵਧੀਆ ਮਿਲ ਜੂ ਤੇ ਸਸਤਾ ਲੈ ਲਿਓ। ਕੋਈ ਹੈ ਮਤਲਬ?
ਕਿੱਧਰ ਕਹਿੰਦੇ?
ਉਹ ਜਿੱਦਣ ਲਹਿੰਗਾ ਲੈਣ ਗਏ ਆ।
ਨਹੀਂ, ਫਿਰ ਭਾਬੀ ਦਾ ਟੌਰ ਪੂਰਾ ਹੋਣਾ ਚਾਹੀਦਾ ਨਾ ਫਿਰ ਦਿਓਰ ਦੇ ਵਿਆਹ ਤੇ ਬਣਾਵਾਂਗੇ।
ਜੇ 49 ਦਾ ਆ ਗਿਆ ਚੰਗਾ ਤੇ ਫਿਰ 50,000 ਰੁਪਇਆ ਬਚ ਜਾਣਾ।
50 ਤੇ ਬਹੁਤ ਘੱਟ, ਲੱਖਾਂ ਦੇ ਵੀ ਹੈਗੇ।
ਉਹ ਤੇਰਾ ਨਹੀਂ।
ਲੱਖ ਰੁਪਏ ਦਾ ਲਹਿੰਗਾ ਹੁਣ ਜਿਹੜਾ ਵੀ ਜਿੱਥੇ ਮਿਲਦਾ ਭਾਜੀ, ਵੀਡੀਓ ਵੇਖ ਤੇ ਦੱਸ ਦਿਓ ਸਾਨੂੰ।
ਲੱਖ ਰੁਪਏ।
ਲੱਗਦਾ ਭਾਵੇਂ ਭੈੜਾ, ਫਿਰ ਲੱਖ ਰੁਪਇਆ ਲਾਉਣਾ ਹੀ ਲਹਿੰਗੇ ਤੇ।
ਉੱਤੇ ਲੈ ਦਿਓ ਮਗਰ ਪੋਸਟਰ ਲਾ ਕੇ, ਲੱਖ ਦਾ ਆਇਆ।
ਹਾਂ। ਸੂਟ ਤੇ 10,000 ਤੋਂ ਵਧੀਆ ਮਿਲ ਜਾਂਦੇ, 10,000 ਤੋਂ ਅੰਦਰ ਬਹੁਤ ਵਧੀਆ ਮਿਲ ਜਾਂਦੇ।
ਸੂਟ ਜਿੰਨਾ ਮਰਜ਼ੀ ਮਹਿੰਗਾ ਲੈ ਲਾ, ਜਿੰਨਾ ਮਰਜ਼ੀ ਸਸਤਾ ਲੈ ਲਾ।
ਹਾਂ, ਓਹਲਾ ਬੜਾ, ਕੱਪੜੇ ਓਹਲਾ ਬੜਾ।
ਭਾਜੀ, ਕੱਪੜੇ ਚ ਉਹਦਾ ਓਹਲਾ ਬੜਾ ਨਾ।
ਨਹੀਂ ਭਾਈ, ਹੁਣ ਨਹੀਂ ਹੈਗਾ ਭਾਈ, ਹੁਣ ਨਹੀਂ ਹੈਗਾ।
ਦੁਕਾਨ ਤੇ ਜਾਵੇ ਪਹਿਲੇ ਨੰਬਰ ਤੇ।
ਨਹੀਂ ਭਾਜੀ, ਇਹ ਗੱਲ ਜਿੱਦਾਂ ਤੁਸੀਂ ਕਹਿੰਦੇ ਨਾ, ਹੁਣ ਹੈ ਨਹੀਂ ਆ। ਇਹਨਾਂ ਰਾਹ ਜਾਂਦਿਆਂ ਫੇਰ ਗੱਲ ਕਰਨੀ ਕਰਨੀ ਬੀਬੀਆਂ ਨੇ, ਕੱਪੜੇ ਚ ਓਹਲਾ ਬੜਾ। ਅਸੀਂ ਤੇ ਆਪ
ਮੇਰੀ ਦੁਕਾਨ ਦਾ ਐਡਰੈਸ ਹੈ ਜੀ ਲੁਧਿਆਣੇ ਕਲੌਕ ਟਾਵਰ ਦੇ ਕੋਲ। ਮੈਂ ਆਨਲਾਈਨ ਸੈਲਰ ਤੇ ਐਕਸਪੋਰਟਰ ਹੈ, ਐਕਸਪੋਰਟ ਫੈਕਟਰੀ ਮੇਰੀ ਆਪਣੀ ਹੈ। ਸਟਿਚਿੰਗ ਦੀ ਬਹੁਤ ਬੈਸਟ ਫੈਸਿਲਿਟੀ ਹੈ ਮੇਰੇ ਕੋਲ ਤੇ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਵਿੱਕੀ ਕ੍ਰੀਏਸ਼ਨ, ਤੁਸੀਂ ਸਰਚ ਕਰ ਸਕਦੇ ਹੋ, ਗੂਗਲ ਤੇ ਸਰਚ ਕਰ ਸਕਦੇ ਹੋ। ਕਿਸੇ ਤਰ੍ਹਾਂ ਦਾ ਵੀ ਇੰਟਰਨੈਸ਼ਨਲੀ ਕੰਮ ਜ਼ਿਆਦਾ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ, ਇੰਨਾ ਸੌਖਾ ਹੈ ਮੇਰੇ ਲਈ ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਸਮਾਨ ਭੇਜਣਾ, ਵੈਰੀ ਈਜ਼ੀ ਫਾਰ ਮੀ। ਔਰ ਆਨਲਾਈਨ ਓਨੈਸਟੀ ਨਾਲ, ਓਨੈਸਟਲੀ ਸਾਰਾ ਕੰਮ ਵਧੀਆ ਕਰਦਾ।
ਅੱਛਾ, ਇੱਕ ਗੱਲ ਹੋਰ, ਬਹੁਤ ਰੀਜ਼ਨੇਬਲ ਤੇ ਮਿਥੇ ਹੋਏ ਟਾਈਮ ਤੇ ਜਿਹੜਾ ਆਪਣੀ ਕਲੈਕਸ਼ਨ ਤੁਸੀਂ ਕੀਤੀ ਆ, ਮਿਥੇ ਹੋਏ ਟਾਈਮ ਤੇ ਡਿਲੀਵਰ ਹੋਊਗੀ, ਇਹ ਗਰੰਟੀ ਆ ਭਾਜੀ।
ਬਾਕੀ ਕੱਪੜੇ ਦਾ ਮਟੀਰੀਅਲ ਅਸੀਂ ਵੇਖਿਆ, ਸਾਨੂੰ ਵਧੀਆ ਲੱਗਾ। ਤੇ ਹੁਣ ਸਾਨੂੰ ਇਹ ਦੱਸੋ, ਸਾਨੂੰ ਡਿਸਕਾਊਂਟ ਕਿੰਨਾ ਦਿੱਤਾ ਤੁਸੀਂ?
ਕਿੰਨੇ ਦਾ ਆਇਆ? 2585, 2800 ਰੁਪਏ ਦਾ ਮੇਰੇ ਤੋਂ ਲੈ ਜਾਓ, 5-7% ਬਣਦਾ।
ਹਾਂ।
ਮੈਨੂੰ ਹੁਣ ਤੇ ਕੱਚਾ ਜਿਹਾ ਕਰਤਾ, ਬਸ ਕਰੋ।
ਨਹੀਂ ਨਹੀਂ ਨਹੀਂ, ਮੇਰੀ ਗੱਲ ਇੱਕ ਸਮਝੇ ਨਹੀਂ। ਅਬ ਮੈਂ ਕੁਛ ਆਪਣੇ ਪੱਲਿਓਂ ਤਾਂ ਪਾਇਆ ਨਹੀਂ।
ਨਹੀਂ ਨਹੀਂ, ਦੁਕਾਨਦਾਰੀ ਆ ਭਾਜੀ, ਤੁਸੀਂ ਵੀ ਕੋਈ ਨਾ ਕਮਾਉਣਾ ਤੇ ਹੈਗਾ ਹੀ ਆ।
ਠੀਕ ਹੈ ਨਾ, ਜੈਨੂਅਨ ਇਹੀ
ਬਿਲਕੁਲ।
ਹੁਣ ਆਪਾਂ ਕਹੀਏ ਵੀ
ਹੈ, ਇਦਾਂ ਨਹੀਂ ਕਰਦਾ।
ਇਹ ਹੁਣ ਮੈਂ ਇੰਨਾ ਕੁ ਪਿੱਛੋਂ ਕੱਟ ਦੇਣਾ ਜਿਹੜਾ ਤੁਸੀਂ ਮੈਨੂੰ ਇੱਧਰ ਲਿਆਂਦਾ ਨਾ।
ਨਹੀਂ, ਹੁਣ ਸੂਟ ਲੈ ਲਈਏ, ਪਰੌਂਠਾ ਪਕਾ ਲਈਏ ਤੇ ਘਿਓ ਲਾਉਣਾ ਨਾ ਪਵੇ, ਉਹ ਗੱਲ ਥੋੜੀ ਹੈਗੀ ਆ।
ਆ ਦੇਖੋ ਦੀਦੀ।
ਓ ਮੋਨੂ ਉਸਤਾਦ, ਉਸਤਾਦ ਜੀ, ਜਿਹੜਾ ਤੁਸੀਂ ਐਗਜ਼ਾਮਪਲਾਂ ਦੇਤੀਆਂ ਨਾ, ਨੋਟ ਤੁਹਾਡੇ ਫੇਰ ਰਲ ਗਏ।
ਕਿਆ
ਵੇਖ ਕਿਦਾਂ ਪਾਇਆ ਭਟੂਰਿਆਂ ਨੂੰ ਹੱਥ, ਬਾਅਦ ਚ ਸਾਹ ਨਹੀਂ ਨਿਕਲਣਾ ਤੁਹਾਡਾ ਦੋਵਾਂ ਦਾ, ਖਾਸ ਕਰਕੇ ਮੋਨੂ ਦਾ।
ਤਾਈਓ ਅਸੀਂ ਸਾਈਡ ਤੇ ਬੈਠੇ ਹੀ, ਖਾਣੇ ਨਹੀਂ।
ਉਹ ਗਾੜੀ ਬੈਠੇ ਆ।
ਕੌਣ ਸਾਈਡ ਤੇ ਬੈਠੇ? ਪੰਜ ਪਲੇਟਾਂ ਆਰਡਰ ਕੀਤੀਆਂ ਮੈਂ।
ਨਹੀਂ, ਉਹ ਆ ਗਿਆ ਮੰਮੀ, ਆਪਾਂ ਤੇ ਸਾਹਮਣੇ ਫੜੇ ਗਏ, ਸਾਹਮਣੇ ਤੁਰਿਆ ਆਉਣ ਡਿਆ।
ਆ ਵੀ ਹੁਣ ਲੁਕੋ।
ਇਹ ਇੱਕੋ ਪਲੇਟ ਆਏ ਤੇ ਅਮਨ ਭਾਬੀ ਦੀ ਆ, ਇੱਥੇ ਰੱਖ ਦਿਆ। ਉਹ ਮੰਮੀ ਨੇ ਥੋੜੀ ਖਾਣੀ। ਉਹ ਮੰਮੀ ਦਾ ਧਿਆਨ ਹੀ ਸਿੱਧਾ ਉਹਦੇ ਚ ਤੇ ਖਾਣੀ ਨਹੀਂ। ਮੰਮੀ ਦਾ ਫੋਕਸ ਹੀ ਸਿੱਧਾ ਪਲੇਟ 'ਚ ਵਾ। ਰਾਤ ਨੂੰ ਮੰਮੀ ਨੇ ਪਤਾ ਕਹਿਣਾ, ਅਮਨ ਲਿਆ, ਮੇਰੀ ਛਾਤੀ 'ਚ ਆਵਾਜ਼ ਕਰਨ ਡਈ ਆ ਹਨਾ, ਲਿਆ ਹੁਣ ਗੱਲ।
ਕੀ ਲਿਆ ਵਾ? ਕੀ ਸਮਝਿਆ ਵੀ ਇਹ ਤੇਰਾ ਪਰਸ ਵਾ?
ਪਰ ਮਨੋ ਦਾ ਚਾਹੀਦਾ ਨਹੀਂ ਇਦਾਂ ਸਿਸਟਮ ਨਾ। ਮੇਰੀ ਗੱਲ ਸੁਣ, ਬਾਲ ਕੇ ਖਵਾ ਕੇ ਪਿਆ ਕੇ ਮਗਰੋਂ ਪੈਸੇ ਮੰਗ ਲੈਣੇ ਕੋਈ ਗੱਲ ਥੋੜੀ ਆ।
ਮਾਸੀ ਕਹਿੰਦੀ ਮੈਂ ਦੇ ਦੇਣੀ ਪੈਸੇ। ਮੈਂ ਤੇਰੇ ਮੇਰੇ ਪੈਸੇ ਵੰਡੇ ਆ।
ਤੂੰ ਹੀ ਦੇ ਦੇ।
ਆਹੋ, ਮੈਂ ਦਿੰਦਾ ਪੈਸੇ।
ਨਾ ਵੀ ਮੈਂ ਨੀ ਸਮਝਿਆ ਤੇਰਾ ਪਰਸ, ਮੈਂ ਤੇਰੀ ਘਰ ਵਾਲੀ ਦਾ ਹੀ।
ਮੈਂ ਇਹ ਪਰਸ ਨੂੰ ਮੈਂ ਆਪਣਾ ਪਰਸ ਹੀ ਸਮਝਦਾ ਵਾ। ਉਹ ਕਹਿੰਦੀ ਤੇਰੀ ਘਰ ਵਾਲੀ ਦਾ ਵਾ। ਮਾਸੀ ਕਹਿੰਦੀ
ਫੇਰ ਤੇ ਆਪਣਾ ਹੀ ਹੋਇਆ ਇਹ।
ਅਸੀਂ ਆ ਕੇ ਪਰਸ ਨਹੀਂ ਲਿਆਂਦਾ।
ਬੜੇ ਚਲਾਕ ਤੁਸੀਂ। ਕੋਈ ਗੱਲ ਨਹੀਂ, ਨੈਕਸਟ ਟਾਈਮ।
ਪਰ ਮਤਲਬ ਗੱਲ ਜਿਹੜੀ ਉਦਾਂ ਤੇਰੀ ਗੱਲ।
ਫਿਕਰ ਨਹੀਂ ਕਰਨੀ, ਟੈਨਸ਼ਨ ਨਹੀਂ ਕਰਨੀ।
ਹਾਂ, ਇੱਕ ਚੀਜ਼ ਰਹਿ ਗਈ ਹੁਣ। ਅਮਨ ਕਹਿੰਦੀ ਵੀ ਅੰਮ੍ਰਿਤਸਰੀ ਕੁਲਚੇ ਕਿਹੜੇ, ਕੀ ਕਹਿੰਦੀ ਉਹ ਨਿਊਟਰੀ ਕੁਲਚਾ,
ਹਾਂ, ਨਿਊਟਰੀ ਕੁਲਚਾ।
ਉਹ ਖਵਾਉਣਾ ਭਾਜੀ।
ਅੰਮ੍ਰਿਤਸਰੀ ਕੁਲਚਾ।
ਹੁਣ ਪਹਿਲਾਂ ਲਾਗੇ ਲਾਗੇ ਪਹਿਲਾਂ ਆਪਾਂ ਜੰਡਿਆਲੇ ਜਾਣਾ।
ਉਹ ਪਤਾ ਕਿੱਥੇ ਆ? ਹੋਲੀਡੇ ਇਨ ਹੋਟਲ ਨਹੀਂ ਜਿਹੜਾ ਅੰਮ੍ਰਿਤਸਰ, ਉਹਦੇ ਲਾਗੇ ਹੈਗਾ ਇੱਕ ਕੁਲਚਾ ਲੈਂਡ, ਉੱਥੇ ਗੱਲਬਾਤ ਹੈਗੀ ਆ ਉਹਦੀ, ਉੱਥੇ ਚੱਲਾਂਗੇ।
ਜੇ ਨਹੀਂ ਪੀਤਾ ਜਾਂਦਾ ਤੇ ਪੀ ਲਾ।